ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਅੱਜ ਬਹੁਤ ਸਾਫ਼ ਹੈ, ਸਾਫ਼ ਵੀ ਕਿਆ, ਧੁੱਪ ਨਿਕਲ ਗਈ ਫੁੱਲ ਐਨ ਜਿੰਨੀ ਕਹਿ ਦੋ, ਪੂਰੇ ਕਰਾਟੇ ਵਾਲੀ ਧੁੱਪ ਨਿਕਲੀ ਵੀ ਹੈ, ਬੱਦਲਬਾਈ ਖਤਮ ਜਮਾਂ ਹੀ। ਵੀ ਚਲੋ ਠੀਕ ਹੈ, ਵਧੀਆ ਹੈ, ਚਲੋ ਗਰਮੀ ਇੰਨੀ ਬਹੁਤੀ ਹੈ ਨਹੀਂ। ਵੀ ਅੱਜ ਜਾਣਾ ਜੀ ਆਪਾਂ ਨੇ ਪਿੰਡ ਜਟਾਣੇ, ਛਿੰਝ ਆ ਉੱਥੇ। ਛਿੰਝ ਇਹ ਪਹਿਲਾਂ 16 ਤਰੀਕ ਨੂੰ ਵੀ ਹੈਗੀ ਤੀ। 16 ਤਰੀਕ ਨੂੰ ਮੀਂਹ ਬਹੁਤ ਪੈ ਗਿਆ, ਆਪਣਾ ਬੰਦੋਬਸਤ ਉਹਨਾਂ ਨੇ ਬਹੁਤ ਕਰਿਆ ਤਾ ਵੀਰਾਂ ਨੇ। ਗਰਾਊਂਡ ਵਾਹ ਕੇ, ਖੇਤ ਵਾਹ ਵੂਹ ਕੇ ਐਨ ਸਾਫ਼ ਬਣਾ ਕੇ ਟੈਂਟ ਲਾਏ ਹੋਏ ਤੇ। ਤੜਕੇ ਨੂੰ 16 ਤਰੀਕ ਨੂੰ ਮੀਂਹ ਪੈ ਗਿਆ, ਜਿਹਦੇ ਕਰਕੇ ਛਿੰਝ ਕੈਂਸਲ ਕਰਨੀ ਪੈ ਗਈ। ਉੱਥੇ ਜਦ ਵੀ ਕਲਾਕਾਰ ਲੱਗਣਾ ਤਾਂ, ਜਦ ਲੱਗਣਾ ਤਾਂ ਬਲਕਾਰ ਅਣਖੀਲਾ। ਵੀ ਚਲੋ ਕੈਂਸਲ ਹੋ ਗਈ, ਹੁਣ ਦੁਬਾਰੇ ਪੋਸਟਰ ਉਹਨਾਂ ਨੇ ਛਪਾਏ ਆ, ਉਹ 1 ਸਤੰਬਰ ਨੂੰ ਹੈ। ਬਾਕੀ ਅੱਜ ਪਿੰਡ ਦੀ ਪੰਚਾਇਤ ਨੇ ਕਰਾਇਆ ਵਾ ਤਾ ਨੌਵੀਂ ਦੇ ਸੰਬੰਧ ਵਿੱਚ ਗੁੱਗਾ ਮਾੜੀ ਪਰ। ਵੀ ਇਹ 18 ਤਰੀਕ ਨੂੰ ਨੌਵੀਂ ਤੇ ਬਾਅਦ ਹੁੰਦੀ ਹੈ ਛਿੰਝ ਇਹ ਕੁਸ਼ਤੀ। ਵੀ ਮੱਲ ਜਿਹੜੇ ਘੁਲਦੇ ਆ, ਬਹੁਤ ਪੁਰਾਣੀ ਚੱਲਦੀ ਆਉਂਦੀ ਛਿੰਝ ਇਹ, ਇੱਕਣ ਇਹਨਾਂ ਦੀ ਜਟਾਣੇ ਪਿੰਡ ਦੀ ਮਸ਼ਹੂਰ ਹੈ। ਬਾਕੀ ਅੱਜ ਵੀ ਉੱਥੇ ਕਲਾਕਾਰ ਲੱਗਣਾ, ਜੀ ਖਾਨ ਲੱਗਣਾ ਅੱਜ। ਵੀ ਚਲੋ ਅੱਜ ਮੌਸਮ ਠੀਕ ਹੈ, ਬੱਦਲਬਾਈ ਤਾਂ ਹੈ ਨਹੀਂ, ਲੰਘ ਜਾਣਾ ਦਿਨ ਬਹੁਤ ਵਧੀਆ, ਸਾਫ਼ ਸੁਥਰਾ ਹੈ ਦਿਨ। ਰਾਤ ਵੀ ਤਾਰੇ ਨਿਕਲੇ ਵੇ ਤੇ। ਵੀ ਚਲੋ ਦੇਖਦੇ ਆ ਉੱਥੇ ਜਾ ਕੇ ਆਪਾਂ ਦਿਖਾਉਂਦੇ ਤੁਹਾਨੂੰ ਸਾਰਾ ਜਿਵੇਂ ਚੱਲਦਾ ਪ੍ਰੋਗਰਾਮ। ਪਰ ਇਹ ਛਿੰਝ ਦੇ ਵਿੱਚ ਇੱਕ ਹੋਰ ਹੁੰਦਾ, ਜੇ ਕੋਈ ਪ੍ਰੋਗਰਾਮ ਹੋਰ ਹੁੰਦਾ, ਪਹਿਲਾਂ ਪ੍ਰੋਗਰਾਮ ਹੁੰਦੇ ਅਸੀਂ ਸਾਨੂੰ ਵੀ ਆਏ ਤੇ ਪਹਿਲਾਂ ਕੁਸ਼ਤੀ ਹੋਊਗੀ, ਉਹ ਤੋਂ ਬਾਅਦ ਕਲਾਕਾਰ ਲੱਗੂਗਾ, ਕਿਉਂ ਕਲਾਕਾਰ ਨੂੰ ਐਂਡ 'ਚ ਲਾਉਂਦੇ ਹੁੰਦੇ ਆ। ਪਰ ਕਹਿੰਦੇ ਵੀ ਜਿੱਥੇ ਕੁਸ਼ਤੀ ਹੁੰਦੀ ਆ, ਇਹ ਮੱਲ ਘੁਲਦੇ ਆ, ਉੱਥੇ ਪਹਿਲਾਂ ਕਲਾਕਾਰ ਲੱਗਦਾ ਹੈ। ਕਲਾਕਾਰ ਦਾ ਟਾਈਮ ਹੈਗਾ ਜੀ 12 ਦੇ 2, ਉਹਦੇ ਬਾਅਦ ਹੋਣੀਆਂ ਕੁਸ਼ਤੀਆਂ, ਸ਼ਾਮ ਤੱਕ ਚੱਲਣਾ ਪਰਾ ਕੰਮ ਉੱਥੇ। ਵੀ ਚਲੋ ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਜੀ। ਪਹਿਲਾਂ ਛੋਟੇ ਹੁੰਦੇ ਜਾਂਦੇ ਹੁੰਦੇ ਉੱਥੇ, ਹੁਣ ਤਾਂ ਤਕਰੀਬਨ ਮੈਂ ਕਹਿੰਦਾ 15-16 ਸਾਲ ਹੋ ਗਏ, ਗਏ ਹੀ ਨਹੀਂ ਹੈਗੇ ਉੱਥੇ। ਵੀ ਛਿੰਝ ਭਰਦੀ ਆ, ਉੱਕਣੇ ਭਰਦੀ ਆ, ਨੌਵੀਂ ਤੇ ਦੂਏ ਦਿਨ ਭਰਦੀ ਹੁੰਦੀ ਆ। ਕੱਲ੍ਹ ਨੌਵੀਂ ਤੀ 17 ਤਰੀਕ ਦੀ, ਅੱਜ 18 ਤਰੀਕ ਦੀ ਰੱਖੀ ਹੋਈ ਪੰਚਾਇਤ ਵਾਲਿਆਂ ਨੇ। ਚਲੋ ਪਿੰਡ 'ਚ ਖਹਿਬਾਜੀ ਜਿਹੀ ਹੋ ਜਾਂਦੀ ਕਈ ਵਾਰ, ਆਪਸੀ ਝਗੜਾ ਹੋ ਜਾਂਦਾ, ਇੱਕ ਦੋ ਬੰਦੇ ਹੁੰਦੇ ਕਰ ਦਿੰਦੇ ਆ, ਇੱਧਰ ਉੱਧਰ ਕੰਮ ਹੋ ਜਾਂਦਾ, ਇਹਦੇ ਕਰਕੇ ਦੋ ਹੋ ਜਾਂਦੀ ਆ ਕਿਤੇ। ਵੀ ਉਹ ਇੱਕ ਕੈਂਸਲ ਹੋ ਗਈ 16 ਤਰੀਕ ਵਾਲੀ ਮੀਂਹ ਪੈਣ ਕਰਕੇ, ਉਹ 1 ਸਤੰਬਰ ਨੂੰ ਹੋਊਗੀ, ਜਿਹਦੇ ਵਿੱਚ ਬਲਕਾਰ ਅਣਖੀਲਾ ਲੱਗਣਾ, ਉਹ ਵੀ ਆਪਾਂ ਦਿਖਾਵਾਂਗੇ ਜੇ ਟਾਈਮ ਹੋਇਆ, ਮੌਸਮ ਸਾਫ਼ ਹੋਇਆ, ਸਾਰਾ ਆਪਾਂ ਵੀਡੀਓ ਦਿਖਾਵਾਂਗੇ। ਵੀ ਬਾਕੀ ਫਸਲਬਾੜੀ ਵਧੀਆ ਜੀ, ਐਨ ਠੀਕ ਹੈ, ਮੌਸਮ ਵੀ ਠੀਕ ਹੈ, ਦੇਖਦੇ ਹੁਣ ਇਹਨਾਂ ਕੱਢ ਦੇਣੇ 5-7 ਦਿਨ। ਬਾਕੀ 22-23 ਤਰੀਕ ਦੇ ਦੱਸਿਆ ਵਾ ਹੁਣ ਲਗਾਤਾਰ ਮੀਂਹ ਫੇਰ ਹਫ਼ਤਾ ਖੰਡ। ਵੀ ਬਾਕੀ ਪਾਣੀ ਨੇ ਭਾਈ ਬਹੁਤ ਨੁਕਸਾਨ ਕਰਿਆ ਵਾ, ਦੇਖਿਆ ਆਪਾਂ ਨੇ ਪਾਣੀ, ਚਲੋ ਪਹਾੜਾਂ ਵਿੱਚ ਮੀਂਹ ਪੈਂਦਾ, ਕਿਤੇ ਪੈਂਦਾ, ਉੱਥੇ ਵੀ ਨੁਕਸਾਨ ਹੈ। ਵੀ ਜਿਹੜਾ ਬਿਆਸ ਦਾ ਪਾਣੀ ਹੈ ਨਾ ਦਰਿਆ ਦਾ, ਉਹਨਾਂ ਸੁਲਤਾਨਪੁਰ ਲੋਧੀ, ਇਹ 16-17 ਪਿੰਡ ਇੱਕ ਕਿਸਮ ਦੇ ਡਬੋਏ ਪਏ ਆ। ਦੇਖਿਓ ਉੱਥੇ ਕਿਸ਼ਤੀਆਂ ਚੱਲਦੀਆਂ, ਟਰੈਕਟਰ ਵੀ, ਟਰੈਕਟਰ ਟਰਾਲੇ ਵੀ ਕਿਸ਼ਤੀਆਂ ਪਰ ਆਉਂਦੇ ਆ। ਇਹ ਜਿਹੜੀਆਂ ਕਿਸ਼ਤੀਆਂ ਆਈਆਂ ਉੱਥੇ ਵੀ ਬਹੁਤ ਨੁਕਸਾਨ ਹੈ, ਇੰਨਾ ਪਹਿਲਾਂ ਕਦੇ ਦੇਖਿਆ ਨਹੀਂ ਹੈਗਾ ਜਿੰਨਾ ਐਤਕੀਂ ਹੋਇਆ। ਵੀ ਚਲੋ ਸਾਡੇ ਕੰਨੀ ਇੱਧਰ ਬਚਾਓ ਆ ਜੀ, ਪਾਣੀ ਹਲੇ ਆਇਆ ਨਹੀਂ ਹੈਗਾ, ਸਤਲੁਜ ਦਰਿਆ ਦੇ ਵਿੱਚ ਹੈ ਨਹੀਂ। ਅੱਜ ਰਾਵੀ ਦਰਿਆ ਜਿਹੜਾ ਉਹਦੇ 'ਚ ਵਧਿਆ ਵਾ। ਬਾਕੀ ਕੱਲ੍ਹ ਸੁਖਨਾ ਝੀਲ ਹੈ ਜਿਹੜੀ, ਉਹਦਾ ਵੀ ਛੱਡਿਆ ਪਾਣੀ ਨੇ ਨਾ, ਘੱਗਰ ਨੂੰ ਜਾਂਦਾ ਪਾਣੀ ਉਹ। ਸਾਡੇ ਨਦੀਆਂ ਦੇ ਵੱਲੇ ਉਹਨਾਂ 'ਚ ਵੀ ਬਚਾਓ ਹੈ। ਵੀ ਚਲੋ ਠੀਕ ਹੈ, ਬਚਾਓ 'ਚ ਬਚਾਉਣਾ ਚਾਹੀਦਾ। ਵੀ ਚਲੋ ਦਿਖਾਉਂਦੇ ਜੀ ਬਾਕੀ ਆਪਾਂ ਜਾ ਕੇ ਤੁਹਾਨੂੰ ਪਿੰਡ ਜਟਾਣੇ, ਜਿਹੜਾ ਕਲਾਕਾਰ ਜੀ ਖਾਨ ਆ ਉਹਦੇ ਜੌਹਰ।
ਤੇ ਇੱਕ ਤਾੜੀ ਮੇਰੇ ਉਸਤਾਦ ਜੀ ਦੇ ਨਾਂ ਤੇ ਮਾਰ ਦਿਓ, ਬਾਈ ਗੈਰੀ ਸੰਧੂ ਨਾਂ ਤੇ ਤਾੜੀਆਂ ਮਾਰ ਦਿਓ।
ਬਾਈ ਜਟਾਣੇ ਪਿੰਡ ਵਿੱਚ ਆਏ ਹੋਏ ਆ।
Thank you.
ਜੀ ਖਾਨ ਲੱਗਿਆ ਵਾ।
ਬੰਦਾ ਉਹੀ ਆ ਜਿਹੜਾ ਕਦੇ ਅਹਿਸਾਨ ਨਾ ਭੁੱਲੇ ਕਿਸੇ ਦਾ। ਉਹ ਮੇਰੇ ਭਰਾ ਨੇ ਗੁਲਸ਼ਨ ਤੋਂ ਜੀ ਖਾਨ ਬਣਾਤਾ। ਮਾਲਕ ਉਹਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਖੁਸ਼ੀਆਂ ਦੇਵੇ। ਭਲਵਾਨ ਜੀ, ਦੋ ਜਣੇ ਇੱਧਰ ਹੋ ਜਾਓ, ਦੋ ਜਣੇ ਇੱਧਰ ਹੋ ਜਾਓ, ਕੋਈ ਚੱਕਰ ਨਹੀਂ, ਆ ਲੈਣ ਦਿਓ ਆਪਣੀ। ਠੀਕ ਹੋ ਬਾਈ? ਉਹ ਜਿਹੜੇ ਉੱਧਰ ਬੈਠੇ ਬਾਈ, ਠੀਕ ਹੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ 'ਚ ਮਾਲਕ ਰੱਖੇ, ਖੁਸ਼ੀਆਂ ਹਮੇਸ਼ਾ ਹੀ। ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ, ਦਰਦ ਫਰੋਲੇ ਨੀ। ਹਾਸਿਆਂ ਨੂੰ ਲੱਭਦੇ ਆਂ, ਲੱਭਦੇ ਆਂ, ਜ਼ਿੰਦਗੀ ਦੇ ਚਾਅ ਸੱਜਣਾ, ਚਾਅ ਸੱਜਣਾ। ਜੱਫੀਆਂ ਨੂੰ ਜੱਫੀਆਂ ਨੇ, ਜੱਫੀਆਂ ਨੇ, ਟੱਕਰਾਂ ਨਾਲ ਖਹਿੰਦੇ ਆਂ, ਖਹਿੰਦੇ ਆਂ। ਉਹ ਸਾਡਾ ਹੋ ਜਾਂਦਾ ਜਿਹਨੂੰ ਮਿਣ ਲੈਂਦੇ ਆਂ। ਹੋ ਅੱਖੀਆਂ ਨੂੰ ਜਗਰਾਤੇ ਦੇ ਗਈ, ਰਾਤੇ ਦੇ ਗਈ। ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ, ਨਾਲ ਹੀ ਲੈ ਗਈ। ਅੱਖੀਆਂ ਨੂੰ ਜਗਰਾਤੇ ਦੇ ਗਈ। ਹੋ ਖੁਸ਼ੀਆਂ ਮੇਰੀਆਂ ਨਾਲ ਹੀ ਰਹਿ ਗਈ, ਨਾਲ ਹੀ ਰਹਿ ਗਈ। ਉਹਨੇ ਜੋ ਜੋ ਸੁਪਨੇ ਤੋੜੇ, ਓਵੇਂ ਸਾਰੇ ਗਿਣਦਾ ਹਾਂ। ਬਾਜਰੇ ਦਾ ਸਿੱਟਾ ਵੇ ਅਸਾਂ, ਔਰ ਰੁੱਖੜਾ ਜਾਂਦਾ ਮਾਹੀਆ ਅਸਾਂ ਗਲੀ ਵਿੱਚੋਂ। ਬਾਜਰੇ ਦਾ ਸਿੱਟਾ ਵੇ ਅਸਾਂ।
ਤੂੰ ਮੈਨੂੰ ਪਿਆਰ ਨਹੀਂ ਕਰਦਾ, ਕਿਉਂ ਇਜ਼ਹਾਰ ਨਹੀਂ ਕਰਦਾ? ਮੇਰੇ ਦਿਲਬਰ ਜਾਨੀ, ਕਿਉਂ ਮਾਰੇ ਦਿਲ ਤੇ ਕਾਨੀ? ਤੂੰ ਮੈਨੂੰ ਵੇ ਕਿਉਂ ਇਜ਼ਹਾਰ ਨਹੀਂ ਕਰਦਾ? ਓ ਮੇਰੇ ਕਿਉਂ ਮਾਰੇ ਦਿਲ ਤੇ ਕਾਨੀ? ਵੇ ਇੱਕ ਗੱਲ ਤੂੰ ਅੱਜ ਸੁਣ ਕੇ ਜਾਵੀਂ, ਔਖੇ ਦਿਲਾਂ ਨੂੰ ਦਿਲ ਦੇ ਜਾਨੀ, ਤੂੰ ਮੈਨੂੰ ਪਿਆਰ ਨਹੀਂ ਕਰਦਾ। ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਕ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣਵੇਂ ਦਿਨਾਂ ਦੀ ਸਾਂਝ ਵੇ ਬਾਬਲ, ਅਸਾਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਰਗੀਆਂ ਪ੍ਰਾਹੁਣੀਆਂ ਧੀਆਂ, ਹੋ ਤੇਰੇ ਦੋ ਦਿਨ ਵੇੜੇ ਆਈਆਂ। ਨੀ ਮੈਂ ਚਾਦਰ ਕੱਢਦੀ ਨੀ, ਗਿਣ ਟੋਟੇ ਪਾਵਾਂ। ਨੀ ਮੈਂ ਜਾਮਣ ਦੀ ਥਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਬੈਠਾ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਬੈਠਾ ਨੀ, ਉਹ ਦਿਲ ਫੜ ਕੇ ਬੈਠਾ ਨੀ, ਨਾਲੇ ਸ਼ਰਮਾਵਾਂ। ਤੂੰ ਰੋਏਗਾ, ਕੁਰਲਾਏਗਾ, ਹੱਥ ਕੰਨਾਂ ਨੂੰ ਲਾਏਗਾ। ਦਿਨ ਵਿੱਚ ਹੀ ਦਿਸੂ ਹਨੇਰਾ, ਸੁੰਨਾ ਤੇ ਚਾਰ ਚੁਫੇਰਾ, ਯਾਦ ਮੇਰੀ ਨੇ ਯਾਰਾ ਤੈਨੂੰ ਪਾ ਲੈਣਾ ਏ ਘੇਰਾ। ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਓਏ, ਨਾ ਬਦਲਦੀਂ ਮੇਰਾ। ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਓਏ, ਨਾ ਬਦਲਦੀਂ ਮੇਰਾ।
ਮਾਰ ਮਾਰ ਕੇ। ਜੇ ਤੂੰ ਰੱਖਦਾ ਟਰੱਕ ਨੂੰ ਸ਼ਿੰਗਾਰ ਕੇ, ਕਹਿੰਦਾ ਜੱਟੀ ਦੇ ਚਾਵਾਂ ਨੂੰ ਏ ਤੂੰ ਮਾਰ ਕੇ।
ਰੱਖਦਾ ਟਰੱਕ ਨੂੰ ਸ਼ਿੰਗਾਰ ਕੇ, ਕਹਿੰਦਾ ਜੱਟੀ ਦੇ ਚਾਵਾਂ ਨੂੰ ਵੇ ਤੂੰ ਮਾਰ ਕੇ।
ਉਹ ਸੀਟ ਕਵਰ ਪਵਾ ਲਏ ਨਵੇਂ ਸੋਹਣਿਆ, ਮੈਂ ਹਾੜੇ ਕੱਟਦੀ ਨੀ ਸੂਟਾਂ ਦੇ। ਹੋ ਘਰੇ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪ ਰਹਿਣਾ। ਉਹ ਘਰੇ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪ ਰਹਿਣਾ ਲੰਮੇ ਰੂਟਾਂ ਤੇ।
ਏ ਏ ਏ, ਉਹ ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਜਿਹੜਾ ਇੱਕ ਅੱਧਾ ਹੋਰ ਲਾ ਆਉਂਦੇ, ਜਿਹੜਾ ਇੱਕ ਅੱਧਾ ਹੋਰ ਲਾ ਆਉਂ ਨੀ, ਸੂਟ ਤੇ ਦਵਾਉਂ ਝਾਂਜਰਾਂ। ਔਖੇ ਜੱਟੀਏ ਡਰਾਈਵਰਾਂ ਦੇ ਦਰਸ਼ਨ ਈਦ ਵਾਲੇ, ਔਖੇ ਜੱਟੀਏ ਡਰਾਈਵਰਾਂ ਦੇ ਦਰਸ਼ਨ ਈਦ ਵਾਲੇ, ਔਖੇ ਜੱਟੀਏ ਡਰਾਈਵਰਾਂ ਦੇ ਦਰਸ਼ਨ ਈਦ ਵਾਲੇ ਚੰਨ ਵਾਂਗਰਾਂ। ਦਿਲ ਮੇਰਾ ਬਾਕੀ ਸਭ ਛੱਡ ਦੇ, ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ। ਆਇਆ ਆਇਆ ਪੁਲਸੀਆ।
ਹਲੇ ਔਰ ਸਾਡੇ ਦਰਮਿਆਨ ਜਿੰਨੇ ਵੀ ਸਾਡੇ NRI ਭਰਾ ਪਹੁੰਚੇ ਨੇ, ਰਿਸਪੈਕਟਡ ਬਾਈ ਗਗਨਪ੍ਰੀਤ ਸਿੰਘ ਜੀ ਜਟਾਣਾ, ਜਗਵੀਰ ਸਿੰਘ ਜੀ, ਰਾਜਵੀਰ ਸਿੰਘ ਜੀ ਕੈਨੇਡਾ ਔਰ ਉਹਨਾਂ ਦੇ ਨਾਲ ਹੀ ਗਗਨ ਕੈਨੇਡਾ ਔਰ ਸਾਡੇ ਮਾਣਯੋਗ ਸਰਪੰਚ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ। ਔਰ ਜਿੰਨੇ ਵੀ NRI ਭਰਾ ਆਏ ਨੇ, ਅਜੇਪਾਲ ਮਿੱਡੂ ਖੇੜਾ, ਕਰਨ ਢੀਂਡਸਾ, ਸਾਰੇ ਭਰਾਵਾਂ ਦਾ ਸਹਿਯੋਗ ਦੇ ਨਾਲ ਜਿਹੜਾ ਮੇਲਾ ਹੋਇਆ ਔਰ ਅਸੀਂ ਇਸੇ ਤਰ੍ਹਾਂ ਹਰ ਸਾਲ ਮੇਲਾ ਕਰਵਾਉਂਦੇ ਰਹਾਂਗੇ। ਇੱਕ ਵਾਰ ਬਹੁਤ ਬਹੁਤ welcome, ਜਿੰਨੇ ਵੀ NRI ਭਰਾ ਆਏ ਨੇ, ਜ਼ੋਰਦਾਰ ਤਾੜੀ ਲਾ ਦਿਓ ਜੀ ਸਾਰੇ ਜਣੇ। ਬਹੁਤ ਬਹੁਤ।
ਕੌਣ ਕਿੱਥੇ ਮਾਰਦੇ ਲਵਾਜੇ, ਕੌਣ ਪਿੱਠ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਜਿੱਦਾਂ ਦੇ ਵੀ ਆਪਾਂ ਅੱਗੇ ਕੀ ਹੈ? ਜਿਹੜੇ ਮੱਥੇ ਕਈ ਵਾਰ ਪੜੇ ਜਾਂਦੇ ਨੀ, ਜਿਹੜੇ ਮੱਥੇ ਕਈ ਵਾਰ ਪੜੇ ਜਾਂਦੇ ਨੀ, ਉਦੋਂ ਪਤਾ ਲੱਗਦਾ ਜਦੋਂ ਕੋਈ ਗੇਮ ਪਾਉਂਦਾ। ਕੱਲੇ ਵਾਲੀ, ਕੱਲੇ ਵਾਲੀ, ਕੱਲੇ ਵਾਲੀ ਇੱਕ ਗੱਲ ਵੈਸੇ ਚੰਗੀ ਐ, ਕੱਲ ਪੂਣਾ ਖੂਨ ਦੀ ਰਿਪੋਰਟ। ਕੱਲੇ ਵਾਲੀ ਇੱਕ ਗੱਲ ਵੈਸੇ ਚੰਗੀ ਐ,
ਖੂਨ ਦੀ ਰਿਪੋਰਟ ਚ ਨਹੀਂ ਆਉਂਦਾ।
ਉਹ ਕੱਲੇ ਵਾਲੀ ਇੱਕ ਗੱਲ ਵੈਸੇ ਚੰਗੀ ਐ,
ਪੂਰਾ ਖੂਨ ਦੀ ਰਿਪੋਰਟ ਚ ਨਹੀਂ ਆਉਂਦਾ।
ਉਹ ਕੌਣ ਕਿੱਥੇ ਮਾਰਦੇ ਲਵਾਜੇ, ਕੌਣ ਪਿੱਠ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਕੌਣ ਕਿੱਥੇ ਮਾਰਦੇ ਲਵਾਜੇ, ਕੌਣ ਪਿੱਠ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ, ਬਹੁਤੇ ਵੈਰੀ ਬੈਠੇ ਹੁੰਦੇ ਮਿੱਤਰਾਂ ਦੇ ਵਿੱਚ।
ਜਿਹੜੇ ਮੱਥੇ ਕਈ ਵਾਰ ਪੜੇ ਜਾਂਦੇ ਨੀ,
ਜਿਹੜੇ ਮੱਥੇ ਕਈ ਵਾਰ ਪੜ੍ਹੇ ਜਾਂਦੇ ਨਹੀਂ।
ਉਹ ਜਿਹੜੇ ਮੱਥੇ ਕਈ ਵਾਰ ਪੜ੍ਹੇ ਜਾਂਦੇ ਨਹੀਂ।
ਜਿਹੜੇ ਮੱਥੇ ਕਈ ਵਾਰ ਪੜ੍ਹੇ ਜਾਂਦੇ ਨਹੀਂ।
ਉਦੋਂ ਪਤਾ ਲੱਗਦਾ ਜਦੋਂ ਕੋਈ ਗੇਮ ਪਾਉਂਦਾ। ਦੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ, ਦੱਲ ਪੂਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ। ਦੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ,
ਦੱਲ ਪੂਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ।
ਨੀਤਾਂ ਨਾ ਸਕੈਨ ਕਦੇ ਹੋਣ ਕਾਲੀਆਂ, ਉੱਤੋਂ ਉੱਤੋਂ ਸਹੁਰਿਆਂ ਦੇ ਬੜੇ ਸਾਫ਼ ਰੰਗ।
ਉੱਤੋਂ ਸਹੁਰਿਆਂ ਦੇ ਬੜੇ ਸਾਫ਼ ਰੰਗ, ਉੱਤੋਂ ਸਹੁਰਿਆਂ ਦੇ ਬੜੇ ਸਾਫ਼ ਰੰਗ।
ਇਹ ਤਾਂ ਚੰਗੀ ਨਸਲ ਦੇ ਸੱਪ ਹੁੰਦੇ ਨੇ, ਲੈਂਦੇ ਨਾ ਲਿਹਾਜ਼ ਜਿੱਥੇ। ਨੀਤਾਂ ਨਾ ਸਕੈਨ ਕਦੇ ਹੋਣ ਕਾਲੀਆਂ, ਉੱਤੋਂ ਉੱਤੋਂ ਸਹੁਰਿਆਂ ਦੇ ਬੜੇ ਸਾਫ਼ ਰੰਗ।
ਸਹੁਰਿਆਂ ਦੇ ਬੜੇ ਸਾਫ਼ ਰੰਗ, ਉੱਤੋਂ ਸਹੁਰਿਆਂ ਦੇ ਬੜੇ ਸਾਫ਼ ਰੰਗ।
ਨਹੀਂ ਆਉਂਦਾ। ਜੀ ਆਇਆਂ ਨੂੰ, ਜਿੰਨੇ ਭਰਾ ਆਏ ਸਾਰੇ ਜੀ ਆਇਆਂ। ਉਹ ਵੀਰ ਵੀਰ ਮੂੰਹ ਤੇ ਵੀਰੇ ਪਿੱਠ ਤੇ ਬੁਰਾਈ ਹੁੰਦੀ। ਕਿਸੇ ਵੀ ਬੰਦੇ ਦੀ ਜਦੋਂ ਥੋੜ੍ਹੀ ਜਿਹੀ ਚੜ੍ਹਾਈ ਹੁੰਦੀ। ਜੀ ਆਇਆਂ ਨੂੰ, ਜੀ ਆਇਆਂ ਨੂੰ ਮੇਰਾ ਭਰਾ, ਕਿਵੇਂ ਹੋ? ਠੀਕ ਹੋ? ਦੀਪੂ ਵੀਰਾ, ਸਾਰੇ ਭਰਾਵਾਂ ਨੂੰ ਜੀ ਆਇਆਂ ਨੂੰ। ਮਨਦੀਪ ਵੀਰਾ, ਰਿੱਕੀ ਵੀਰਾ, ਬੱਲੂ ਮਾਜਰੇ ਤੋਂ, ਚੂੜ ਮਾਜਰਾ। ਓਕੇ, ਓਕੇ। ਕਿੱਦਾਂ ਬਾਈ, ਠੀਕ ਹੋ ਸਾਰੇ? ਵੈਰੀ ਗੁੱਡ, ਆ ਜਾਓ। ਹੋ ਵੀਰ ਵੀਰ ਮੂੰਹ ਤੇ ਵੀਰੇ ਪਿੱਠ ਤੇ ਬੁਰਾਈ ਹੁੰਦੀ।
ਵੀਰ ਮੂੰਹ ਤੇ ਵੀਰੇ ਪਿੱਠ ਤੇ ਬੁਰਾਈ ਹੁੰਦੀ।
ਕਿਸੇ ਵੀ ਬੰਦੇ ਦੀ ਜਦੋਂ ਥੋੜ੍ਹੀ ਜਿਹੀ ਚੜ੍ਹਾਈ ਹੁੰਦੀ।
ਜਦੋਂ ਥੋੜ੍ਹੀ ਜਿਹੀ ਚੜ੍ਹਾਈ
ਹੋ ਵੀਰ ਵੀਰ ਮੂੰਹ ਤੇ ਵੀਰੇ ਕਿਸੇ ਵੀ ਬੰਦੇ ਦੀ ਜਦੋਂ ਸੱਚ ਬੰਦਾ ਲੱਭਣੇ ਦਾ ਜ਼ੀਰੋ ਕਿਵੇਂ ਲੱਭਣੀ?
ਪਿੱਠ ਤੇ ਬੁਰਾਈ ਹੁੰਦੀ। ਥੋੜ੍ਹੀ ਜਿਹੀ ਚੜ੍ਹਾਈ ਹੁੰਦੀ। ਕਿਹੜਾ ਫਾਰਮੂਲਾ ਏ? ਸਕੂਲਾਂ 'ਚ ਪੜ੍ਹਾਈ ਹੁੰਦੀ।
ਖਰੇ ਖੋਟੇ ਪਰ ਆਪਾਂ ਰੱਖੇ ਆ ਨਤਾਰ, ਸਾੜ ਦੇਣੇ ਚੜ੍ਹਤ ਦੀ।
ਰੌਂਡ ਅਪ ਮਾਰ ਕੇ।
ਜਿੱਤਿਆ ਕਿਵੇਂ ਕਿੰਨਾ ਤੁੱਕਾ ਲੱਗਾ ਆਖ ਦਿੰਦੇ ਸਾਲੇ ਮੂੰਹ ਜਿਹਾ ਪਾੜ ਕੇ।
ਫੌਜੀ ਅਪ ਹਾਰ ਕੇ। ਤੁੱਕਾ ਲੱਗਾ ਆਖ ਦਿੰਦੇ ਸਾਲੇ ਮੂੰਹ ਜਿਹਾ ਪਾੜ ਕੇ। ਤੁੱਕਾ ਲੱਗਾ ਆਖ ਦਿੰਦੇ ਸਾਲੇ ਮੂੰਹ ਜਿਹਾ ਪਾੜ ਕੇ।
ਹੋ ਸੱਟ ਕੱਢੇ ਗਾਬਲੂ ਸਰੂਪ ਵਾਲੀ ਨੇ। ਭਲਵਾਨ। ਸੱਟ ਕੱਢੇ ਗਾਬਲੂ ਸਰੂਪ ਵਾਲੀ ਨੇ।
ਉਹ ਬਾਈ ਜੀ, ਕਲਾਕਾਰ ਲੱਗਿਆ ਹੋਇਆ, ਬਾਕੀ ਛਿੰਝ ਚੱਲਣੀ ਆ ਭਲਵਾਨਾਂ ਦਾ ਉਰੇ ਗਰਾਊਂਡ ਦੇ ਵਿੱਚ। ਤੇ ਸਮਝ ਲਓ ਅੱਧਾ ਘੰਟਾ ਹੋਰ ਰਹਿ ਗਿਆ ਇਹਨਾਂ ਦਾ, ਉਹਦੇ ਬਾਅਦ ਫਿਰ ਚੱਲਣਾ ਸ਼ਾਮ ਤੱਕ ਕੁਸ਼ਤੀ ਮੁਕਾਬਲਾ ਪਿੰਡ ਜਟਾਣਾ। ਬਾਕੀ ਇਕੱਠ ਬਹੁਤ ਹੋਇਆ ਬਾਈ, ਗਰਮੀ ਬਹੁਤ ਹੈ, ਗਰਮੀ ਨੇ ਹੀ ਵੱਟ ਕੱਢੇ ਪਏ ਆ।
ਬਾਕੀ ਸ਼ਾਮ ਨੂੰ ਇਕੱਠ ਵੱਧ ਹੋਰ ਹੋ ਜਾਣਾ ਕੁਸ਼ਤੀਆਂ ਮੁਕਾਬਲੇ ਕਰਕੇ।
ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕਿੱਦਾਂ ਕਰੀਦੀ। ਜਿੰਦ ਯਾਰੀਆਂ ਦੇ ਨਾਂ ਤੇ ਕੁਰਬਾਨ ਕਿੱਦਾਂ ਕਰੀਦੀ, ਮੇਰੇ ਯਾਰਾਂ ਕੋਲੋਂ ਸਿੱਖੇ ਉਹ ਜ਼ੁਬਾਨ ਕਿੱਦਾਂ ਕਰੀਦੀ। ਵਿੱਕੀ ਚੂੜ ਮਾਜਰਾ ਬਾਈ ਜੀ ਆਇਆਂ ਨੂੰ। ਖਾਰੇ ਜੂਨ ਸੁਧਰ ਜੇ ਆ ਫਕਰ ਦੀ। ਆਓ। ਹੋ ਪੁੰਨ ਖੱਟ ਲੈਣੀ ਮਿੱਤਰਾਂ ਦੀ, ਐਸੀ ਵਾਰਦਾਤ ਸਾਡੇ ਨਾਲ ਪੂਰਾ ਅਸਲੇ ਦੀ ਨੋਕ ਤੇ ਬਿੱਲੋ ਜੱਟ ਦੀ ਜ਼ਮੀਰ ਨੀ।
ਕੋਈ ਵੀ ਨਹੀਂ। ਕੋਈ ਵੀ ਨਹੀਂ। ਕੋਈ ਵੀ ਨਹੀਂ।
ਤੂੰ ਹਾਂ ਕਰਦੇ ਨੀ ਰਾਣਾ ਬਾਈ ਹਿਮਾਚਲ ਤੋਂ, ਤੂੰ ਹਾਂ ਕਰਦੇ ਨੀ ਸਣੀ ਬਾਈ ਮੱਤਿਆ ਜੀ ਆਇਆਂ ਨੂੰ। ਹਾਂ। ਪੁੰਨ ਖੱਟ ਲੈਣੀ ਮਿੱਤਰਾਂ ਦੀ, ਐਸੀ ਵਾਰਦਾਤ ਸਾਡੇ ਨਾਲ ਪੂਰਾ ਅਸਲੇ ਦੀ ਨੋਕ ਤੇ ਬਿੱਲੋ ਜੱਟ ਦੀ ਜ਼ਮੀਰ ਨੀ।
ਕੋਈ ਵੀ ਨਹੀਂ। ਕੋਈ ਵੀ ਨਹੀਂ। ਕੋਈ ਵੀ ਨਹੀਂ।
ਤੂੰ ਹਾਂ ਕਰਦੇ ਨੀ ਜੋੜੀ ਸਾਡੀ ਟੱਕਰ ਦੀ ਨੀ ਟੱਕਰ ਦੀ, ਕੀ ਪਤਾ ਖਾਰੇ ਫੱਕਰ ਦੀ, ਫੱਕਰ ਦੀ, ਕੀ ਪਤਾ ਖਾਰੇ
ਸੁਧਰ ਜੇ ਫੱਕਰ ਦੀ,
ਕੀ ਫੱਕਰ ਦੀ, ਕੀ ਪਤਾ ਖਾਰੇ ਜੂਨ ਸੁਧਰ ਜੇ ਫੱਕਰ ਦੀ।
ਬਿੱਟੂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਵੀ ਚਾਲੂ ਕੀਤੀ ਹੈ।
ਲੋ ਜੀ, ਤਕਰੀਬਨ ਸਮਾਪਤੀ ਹੈ ਗਾਉਣੇ ਵਾਲੇ ਦੀ ਜੀ ਖਾਨ ਦੀ। ਹੁਣ ਚੱਲੂਗਾ ਕੁਸ਼ਤੀਆਂ ਉਰੇ।
ਇਸ ਤੋਂ ਬਾਅਦ ਸਿਮਰਨ ਹੁੰਦਲ ਜੀ, ਸਿਮਰਨ ਹੁੰਦਲ ਜੀ, ਗੁਰੀ ਚਾਹਲ ਜੀ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਤੇ ਆ ਕੇ ਆਪਣਾ ਸਨਮਾਨ ਲੈਣ। ਗੁਰੀ ਚਾਹਲ।
ਗੁਰੀ ਚਾਹਲ ਜੀ ਨੂੰ ਸਿਮਰਨ ਹੁੰਦਲ ਜੀ।
ਬਾਕੀ ਭਾਈ ਲੰਗਰ ਵੀ ਚੱਲ ਰਿਹਾ, ਚਾਹ ਦਾ ਲੰਗਰ ਵੀ ਚੱਲਦਾ, ਪ੍ਰਸ਼ਾਦੇ ਦਾ ਵੀ ਚੱਲਦਾ। ਬਾਕੀ ਆਹ ਹੈ ਦੁਕਾਨਾਂ ਦੁਕਾਨਾਂ ਸਭ ਬਹੁਤ ਲੱਗਿਆ ਹੋਇਆ, ਪ੍ਰਬੰਧ ਬਹੁਤ ਆ, ਪ੍ਰਬੰਧ ਕਰਨਾ ਬਹੁਤ ਪਿਆਰ ਨਾਲ ਕੰਮ ਚੱਲਦਾ, ਇਕੱਠ ਵੀ ਬਹੁਤ ਹੋਇਆ ਹੋਇਆ।
ਗੁਰੀ ਚਾਹਲ ਜੀ, ਲੱਖੀ ਐਨਾ ਖੇੜਾ, ਲੱਪੀ ਐਨਾ ਖੇੜਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਲੱਪੀ ਐਨਾ ਖੇੜਾ ਜੀ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਕਰਨ ਢੀਂਡਸਾ ਜੀ ਨੂੰ, ਉਹ ਵੀ ਆਪਣਾ ਸਨਮਾਨ ਲੈਣ। ਲੱਪੀ ਢੀਂਡਸਾ, ਲੱਪੀ ਐਨਾ ਖੇੜਾ ਜੀ, ਕਰਨ ਢੀਂਡਸਾ, ਉਹ ਵੀ ਆਪਣਾ ਸਨਮਾਨ ਲੈਣ।
ਲੋ ਭਾਈ, ਪਹੁੰਚ ਗਏ ਮੋਟਰ ਪਰ। ਵੀ ਆਪਾਂ ਦੇਖਿਆ ਜੀ ਗਾਉਣੇ ਵਾਲਾ ਜਿਹੜਾ ਲੱਗਿਆ ਹੋਇਆ ਤਾਂ ਜੀ ਖਾਨ। ਚਲੋ ਗਰਮੀ ਤਾਂ ਹੈਗੀ ਤੀ, ਬਟ ਉੱਥੇ ਕੋਈ ਟੈਂਟ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ ਵੱਟ ਲੱਗਣ ਜਿਹੜਾ ਹੈਗਾ। ਵੀ ਇਕੱਠ ਬਹੁਤ ਆ, ਇਕੱਠ ਦਾ ਕੋਈ ਲੇਖਾ ਨਹੀਂ ਹੈਗਾ। ਮੋਟਰਸਾਈਕਲ ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ ਸੀ ਹੈਗੀ। ਵੀ ਵਧੀਆ ਗਾਇਆ। ਚਲੋ ਛਿੰਝ ਦੀ ਜਿਹੜੀ ਉਹ ਸ਼ਾਮ ਨੂੰ ਹੋਣਾ ਕੰਮ ਕੁਸ਼ਤੀਆਂ ਵਾਲਿਆਂ ਦਾ। ਹੁਣ ਆਪਾਂ ਕੱਖ ਕੰਡੇ ਕਰਕੇ ਫਿਰ ਉੱਥੇ ਦੇ ਆ ਗਏ। ਬਾਕੀ ਬਹੁਤ ਕਮੇਟੀ ਨੇ ਪ੍ਰਬੰਧ ਕਰਿਆ ਉਹਦਾ ਖਾਣੇ ਪੀਣੇ ਦਾ, ਲੰਗਰ ਵਧੀਆ 1:30 ਵਜੇ ਚਲਾਤਾ ਉਹਨਾਂ ਨੇ। ਚਾਹ ਪਾਣੀ ਚੱਲਦਾ ਤਾ, ਰਸ ਗੈਲ ਚੱਲਦੇ ਤੇ ਠੰਡਾ ਪਾਣੀ ਟੈਂਕਰ ਭਰਿਆ ਵਾ ਤਾ। ਵੀ ਚਲੋ ਵਧੀਆ ਗਾਇਆ ਜੀ, ਜਿੰਨੇ ਗਾਏ ਆ, ਪੰਜ ਸੱਤ ਗੀਤ 10 ਲਾਏ ਆ, ਗਰਮੀ ਦੇ ਹਿਸਾਬ ਗੈਲ ਸਹੀ ਤਾ। ਬਾਕੀ ਮੌਸਮ ਸਵੇਰ ਦਾ ਹੀ ਸਾਫ਼ ਆ ਅੱਜ ਵੀ, ਕੋਈ ਬੱਦਲਵਾਈ ਨਹੀਂ ਹੈਗੀ, ਧੁੱਪ ਦਾ ਵੀ ਜ਼ੋਰ ਹੈਗਾ, ਹਵਾ ਵੀ ਪੂਰੀ ਹੈ, ਹਵਾ ਦਾ ਵੀ ਕੋਈ ਅੰਤ ਨਹੀਂ ਹੈਗਾ। ਕੱਲ੍ਹ ਵਾਂਗਣ ਚੱਲਦਾ, ਦੱਖਣ ਚੱਲਦਾ ਵੀ ਠੰਡਾ ਵੀ, ਇੰਨਾ ਉਹ ਨਹੀਂ ਲੱਗਦਾ। ਚਲੋ ਟੈਂਟ ਵਿੱਚ ਬੈਠੇ ਬੰਦੇ ਨੂੰ ਲੱਗਦੀ ਤੇ ਖੜੇ ਨੂੰ ਹਵਾ ਸੋਹਣੀ ਲੱਗਦੀ ਉੱਥੇ ਵੀ। ਬਾਕੀ ਫਸਲ ਬਾੜੀ ਭਾਈ ਮਾਰੋ ਨਿਗਾਹ, ਚਾਵਲ ਦੀ ਜਾਂਦੀ ਹੈ ਹੁਣ। ਹੁਣ ਮੀਂਹ ਦੱਸਿਆ ਵਾ ਕਹਿੰਦੇ 2-4 ਦਿਨ ਹੈ ਨਹੀਂ, ਉਹਦੇ ਬਾਅਦ ਹੈਗਾ ਫਿਰ 21-22 ਤਰੀਕ ਦੇ ਸੋਹਣਾ ਹੈ। ਤੇ ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।